ਸੰਦਾਂ ਬਾਰੇ ਆਪਾਂ ਨੂੰ
ਸੰਦਾਂ ਬਾਰੇ ਸਾਰੇ ਹਲ, ਠੀਕ ਹੈ ਜੀ, ਸਾਰੇ ਇੱਦਾਂ ਚੀਜ਼ਾਂ ਲੱਗੀਆਂ ਹੋਈਆਂ ਸਟਾਲਾਂ ਆਪਦੇ। ਇੱਥੇ ਮੰਨ ਕੇ ਚੱਲੋ ਘੱਟੋ ਘੱਟ ਇੱਕ ਸੌ ਡੇਢ ਸੌ ਸਟਾਲਾਂ ਲੱਗੀਆਂ ਹੋਈਆਂ। ਬੀਕੇ ਟਾਇਰ ਲੈ ਸਾਡੇ ਸੇਵਾ ਜੀ, ਕਿੰਨੇ ਲੱਖ ਦਾ ਇਹ ਦੇਖ ਲਾ, ਕਦੇ ਚੜਦਾ।
ਮੈਂ ਤਾਂ ਨੇ ਕਾਹਦੇ ਲੱਗਦਾ ਉਹ ਟਾਇਰ।
ਇਹ ਤੂੰ ਜਾਣਕਾਰੀ ਲੈ ਲਾ ਹੈ।
ਇਹ ਬੀਕੇਟੀ ਹੈ ਜੀ।
ਕਿੰਨੇ ਇੰਚ ਦਾ ਟਾਇਰ ਹੋਊਗਾ?
ਇਹ ਇਹਦਾ ਭਾਣਾ ਦਸ ਫੁੱਟ ਦਾ ਹੋਊਗਾ, ਦਸ ਫੁੱਟ ਦਾ ਟਾਇਰ ਹੋਊ ਇਹ।
ਦਸ ਫੁੱਟ ਦਾ।
ਹਾਂ।
ਤੇ ਤੂੰ ਕੋਲੇ ਖੜ ਕੇ ਦੇਖ।
ਹੈਲੋ, ਇਹ ਘੱਟੋ ਘੱਟ ਦਸ ਫੁੱਟ ਦਾ ਟਾਇਰ ਹੋਣਾ ਜੀ, ਬਹੁਤ ਹੈਵੀ ਟਾਇਰ ਆ ਜੀ। ਹਾਂ, ਹੈਵੀ ਹੈਵੀ ਟਾਇਰ।
ਆਇਓ। ਛੋਟੇ ਤੋਂ ਛੋਟਾ ਟਾਇਰ ਹੈ ਨਾ ਟਰੈਕਟਰ ਦੇ, ਛੋਟੇ ਤੋਂ ਛੋਟਾ ਟਾਇਰ ਆ ਇੱਥੇ। ਜਿਵੇਂ ਵੱਡੇ ਤੋਂ ਵੱਡਾ ਤੁਸੀਂ ਦੇਖ ਹੀ ਲਿਆ, ਸਾਰੇ ਛੋਟੇ ਤੋਂ ਛੋਟਾ ਟਾਇਰ ਆ। ਆ ਜਾ, ਆ ਜਾ, ਇੱਧਰ ਆ ਜਾ। ਅਮਰਜੀਤ ਸਿੰਘ ਟਰਾਲਾ।
ਚਲੋ ਵੀ ਚਲੋ।
ਬੂਟੇ ਮਿਲ ਸਕਦੇ ਆ ਜੀ। ਥੋੜਾ ਜਿਹਾ ਬਾਰਿਸ਼ ਨੇ ਦਿੱਕਤ ਕਰਤੀ, ਠੀਕ ਆ, ਆਪਣੀ ਸਟਾਲਾਂ ਥੋੜਾ ਜਿਹਾ। ਲਓ ਜੀ, ਇੱਥੇ ਰੂਟਾਵੇਟਰ, ਠੀਕ ਹੈ, ਸਰਦਾਰ
ਉਹ ਦਵਾ ਦਿਆਂਗੇ ਭਾਈ ਦੇ, ਜਦ ਹੁਣੀ ਲੈ- ਲੈਣੇ ਆ। ਮਾਣੇ ਕਿੱਧਰ ਹੈ?
ਉਹ ਚ ਗਾਲਾਂ ਕੱਢ।
ਮਾਣੇ ਕਿੱਧਰ?
ਰੂਟਾਵੇਟਰ, ਸੁਪਰ ਸੁਪਰ ਸੀਡਰ, ਠੀਕ ਹੈ ਜੀ, ਜ਼ੀਰੋ ਡਰਿੱਲ। ਇਹ ਹੈਗਾ ਜੀ ਪੰਦਰਾਂ ਇੰਚ ਜ਼ੀਰੋ ਡਰਿੱਲ, ਅੱਸੀ ਹਜ਼ਾਰ ਸਿਰਫ ਰੇਟ ਆ।